ਸਤਨਾਮ ਵਾਹਿਗੁਰੂ ਸਾਹਿਬ ਜੀਓ। ਤਰਨਾ ਪੋ ਇਉ ਹੀ ਗਇਓ, ਲਿਓ ਜਰਾ ਤਨ ਜੀਤ। ਕਹੋ ਨਾਨਕ ਭਜ ਹਰ ਮਨਾ, ਔਦ ਜਾਤ ਹੈ ਬੀਤ। ਤਰਨਾ ਪੋ ਇਉ ਹੀ ਗਇਓ, ਲਿਓ ਜਰਾ ਤਨ ਜੀਤ। ਕਹੋ ਨਾਨਕ ਭਜ ਹਰ ਮਨਾ, ਔਦ ਜਾਤ ਹੈ ਬੀਤ। ਬਿਰਦ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਕਹੋ ਨਾਨਕ ਨਰ ਬਾਵਰੇ, ਕਿਉ ਨਾ ਭਜੈ ਭਗਵਾਨ। ਬਿਰਦ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਕਹੋ ਨਾਨਕ ਨਰ ਬਾਵਰੇ, ਕਿਉ ਨਾ ਭਜੈ ਭਗਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ, ਦੀਨ ਦੁਨੀਆ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਅੰਮ੍ਰਿਤ ਵੇਲੇ ਦੀਵਾਨ ਵਿੱਚ ਹਾਜ਼ਰੀ ਭਰ ਕੇ ਆਪ ਜੀ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਬਚਨ ਸ਼ਲੋਕ ਜੋ ਕਿ ਸ਼ਲੋਕ ਮਹੱਲਾ ਨਾਵਾਂ ਦੇ ਸਿਰਲੇਖ ਹੇਠ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਦਰਜ ਹਨ। ਅੱਜ ਦੇ ਤਿੰਨ ਔਰ ਚਾਰ ਨੰਬਰ ਸ਼ਲੋਕਾਂ ਦਾ ਪਾਠ ਆਪ ਜੀ ਨੇ ਸਰਵਣ ਕੀਤਾ। ਇਹਨਾਂ ਸ਼ਲੋਕਾਂ ਦਾ ਅੱਖਰੀ ਭਾਵ ਸਮਝਣ ਦਾ ਯਤਨ ਕਰੀਏ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿ ਰਹੇ ਨੇ ਕਿ ਮਨੁੱਖ, ਤੇਰੀ ਜਵਾਨੀ ਇਸੇ ਤਰ੍ਹਾਂ ਹੀ ਇੱਕ ਇੱਕ ਦਿਨ ਕਰਕੇ, ਇੱਕ ਇੱਕ ਪਲ ਕਰਕੇ ਗੁਜ਼ਰ ਰਹੀ ਹੈ, ਸਫਲ ਨਹੀਂ ਕੀਤੀ ਜਾ ਰਹੀ। ਇੱਕ ਤਰ੍ਹਾਂ ਦੇ ਨਾਲ ਅਵੇਸਲੇਪਨ ਵਿੱਚ, ਬੇਹੋਸ਼ੀ ਵਿੱਚ, ਨੀਂਦ ਵਿੱਚ ਜੋ ਇਸ ਜਵਾਨੀ ਦੇ ਵਿੱਚ ਤੂੰ ਕਾਰਜ ਕਰ ਸਕਣਾ ਹੈ, ਉਸ ਕਾਰਜ ਨੂੰ ਕਰਨ ਤੋਂ ਬਿਨਾਂ ਹੀ ਇੰਨਾ ਕੀਮਤੀ ਸਮਾਂ ਤੇ ਸ਼ਕਤੀ ਦੋਵੇਂ ਹੀ ਗੁਆਚਦੇ ਜਾ ਰਹੇ ਨੇ। ਸਮਾਂ ਆਵੇਗਾ, ਅੱਜ ਤੇਰੇ ਸਰੀਰ ਦੇ ਵਿੱਚ ਵੇਖਣ ਦੀ ਸ਼ਕਤੀ ਬਹੁਤ ਜ਼ਿਆਦਾ ਹੈ, ਅੱਖਾਂ ਨਵੀਆਂ ਨੇ, ਜਵਾਨੀ ਹੈ, ਨਜ਼ਰ ਬੜੀ ਤੇਜ਼ ਹੈ, ਸੁਣਨ ਦੀ ਸ਼ਕਤੀ ਵੀ ਬਹੁਤ ਹੈ, ਹੱਥਾਂ ਵਿੱਚ ਤਾਕਤ ਹੈ, ਦਿਮਾਗ ਦੀ ਜਿਹੜੀ ਸੋਚਣ ਸ਼ਕਤੀ ਹੈ ਉਹ ਵੀ ਕੁਦਰਤੀ ਤੌਰ ਤੇ ਨਵੀਂ ਹੈ, ਤੇਜ਼ ਹੈ। ਇਹ ਸਾਰੀਆਂ ਚੀਜ਼ਾਂ ਜੇ ਤੂੰ ਅਵੇਸਲੇਪਣ ਵਿੱਚ ਗੁਰੂ ਕੇ ਸ਼ਬਦ ਤੋਂ ਬਿਨਾਂ ਇਸੇ ਤਰ੍ਹਾਂ ਸਮਾਂ ਗੁਜ਼ਾਰਦਾ ਗਿਆ ਤੇ ਤੇਰੇ ਸਰੀਰ ਦੇ ਅੰਦਰ ਇੱਕ ਕਾਲ ਰੂਪੀ ਕਾਲ ਦਾ ਇੱਕ ਐਸਾ ਚੱਕਰ ਹੈ ਜੋ ਇਸ ਜਵਾਨੀ ਦੀ ਸ਼ਕਤੀ ਨੂੰ ਖਾਈ ਜਾ ਰਿਹਾ ਹੈ। ਸਹਿਜੇ ਸਹਿਜੇ ਉਹਨੇ ਤੇਰੇ ਸਰੀਰ ਦੀ ਸ਼ਕਤੀ ਨੂੰ ਖਾ ਕੇ ਘੁਣ ਵਾਂਗ, ਜਿਵੇਂ ਲੱਕੜ ਨੂੰ ਘੁਣ ਖਾਂਦਾ ਹੈ, ਆਕਾਰ ਤੇ ਉਸੇ ਤਰ੍ਹਾਂ ਬਣਿਆ ਰਹੇਗਾ ਸਰੀਰ ਦਾ, ਆਕਾਰ ਵਿੱਚ ਕਮੀ ਨਹੀਂ ਆਉਣੀ ਬੁਢੇਪੇ ਵਿੱਚ, ਪਰ ਵਿੱਚੋਂ ਇਹ ਕਾਲ, ਇਹ ਬੁਢੇਪਾ ਇਸ ਜਵਾਨੀ ਨੂੰ ਖਾ ਕੇ ਖੋਖਲਾ ਕਰ ਦੇਗਾ। ਨਾ ਫਿਰ ਇਹਦੇ ਵਿੱਚ ਪੜ੍ਹਨ ਦੀ ਸ਼ਕਤੀ, ਅੱਖਾਂ ਦੀ ਨਜ਼ਰ ਵੀ ਕਮਜ਼ੋਰ, ਨਾ ਤੁਰਨ ਦੀ ਸ਼ਕਤੀ, ਨਾ ਕੰਮ ਕਰਨ ਦੀ ਸ਼ਕਤੀ, ਨਾ ਕੁਝ ਸੁਣ ਸਕਣ ਦੀ ਸ਼ਕਤੀ ਤੇ ਸੋਚਣ ਸ਼ਕਤੀ, ਇਹ ਜਿੰਨੀਆਂ ਵੀ ਤਾਕਤਾਂ ਨੇ ਇਹ ਸਾਰੀਆਂ ਦੀਆਂ ਸਾਰੀਆਂ ਅੰਤ ਨੂੰ ਕਮਜ਼ੋਰ ਪੈ ਗਈਆਂ ਔਰ ਉਸ ਹਾਲਤ ਵਿੱਚ ਮਨੁੱਖ ਫਿਰ ਸੋਚਦਾ ਹੈ ਕਿ ਮੈਂ ਆਪਣੇ ਜੀਵਨ ਦੇ ਵਿੱਚ ਪਰਮਾਤਮਾ ਦਾ ਨਾਮ ਜਪਾਂ, ਪਰ ਨਾਮ ਵਾਸਤੇ ਵੀ ਤੇ ਆਖਰ ਕੋਈ ਸ਼ਕਤੀ ਚਾਹੀਦੀ ਸੀ, ਉਹ ਤੇ ਗਵਾ ਦਿੱਤੀ ਹੈ। ਇਹਦੇ ਵਿੱਚ ਅਸਲ ਵਿੱਚ ਪਹਿਲੇ ਸ਼ਬਦ ਵਿੱਚ ਇੱਕ ਜਵਾਨ ਮਨੁੱਖ ਨੂੰ ਸਮਝਾਇਆ ਗਿਆ ਕਿ ਤੇਰੇ ਕੋਲ ਤਾਕਤ ਹੈ, ਤੂੰ ਇਹਦੀ ਵਰਤੋਂ ਠੀਕ ਕਰ। ਸਤਿਗੁਰੂ ਨੇ ਬਾਣੀ ਦੇ ਵਿੱਚ ਜੋਬਨ ਦੀ ਬਹੁਤ ਵਿਆਖਿਆ ਕੀਤੀ, ਕਿਉਂਕਿ ਜੋਬਨ ਇੱਕ ਭਰੇ ਹੋਏ ਦਰਿਆ ਵਾਂਗ ਹੈ। ਜੇ ਤੇ ਉਸ ਦਰਿਆ ਦੇ ਕਿਨਾਰੇ ਕੰਢੇ ਉਸ ਦੇ ਕਾਇਮ ਰਹੇ ਤੇ ਉਸ ਦਰਿਆ ਦਾ ਪਾਣੀ ਸੁਰੱਖਿਅਤ ਰਹਿ ਕੇ ਅੱਗੇ ਉਹ ਜ਼ਮੀਨ ਤੱਕ ਚਲਾ ਜਾਏਗਾ, ਜ਼ਮੀਨਾਂ ਦੇ ਵਿੱਚ ਜਾ ਕੇ ਫਸਲ ਨੂੰ ਉਹ ਸਿੰਚਿਆ ਜਾਏਗਾ ਤੇ ਸਿੰਚਣ ਤੋਂ ਬਾਅਦ ਉਹਦੇ ਵਿੱਚ ਅਨਾਜ ਉੱਗੇਗਾ, ਪਾਣੀ ਕੰਮ ਆ ਗਿਆ। ਤੇ ਜੇ ਕਿਤੇ ਉਸ ਦਰਿਆ ਦੇ ਕਿਨਾਰੇ ਕਮਜ਼ੋਰ ਪੈ ਗਏ ਤਾਂ ਉਹ ਦਰਿਆ ਦੇ ਕਿਨਾਰੇ ਟੁੱਟਣ ਕਰਕੇ ਜਿਸ ਦਰਿਆ ਦੇ ਪਾਣੀ ਨੇ ਫਸਲ ਨੂੰ ਸਿੰਚਣਾ ਸੀ, ਉਹ ਦਰਿਆ ਦਾ ਪਾਣੀ ਹੀ ਫਲੱਡ ਬਣ ਕੇ, ਹੜ੍ਹ ਬਣ ਕੇ ਉਸ ਨੇ ਕਈ ਫਸਲਾਂ ਨੂੰ ਤਬਾਹ ਕਰ ਦਿੱਤਾ ਹੈ। ਬਾਬਾ ਫਰੀਦ ਸਾਹਿਬ ਨੇ ਆਪਣੇ ਸ਼ਲੋਕਾਂ ਦੇ ਵਿੱਚ ਦੋ ਤਿੰਨ ਸ਼ਲੋਕ ਔਰ ਸ਼ਬਦਾਂ ਦੇ ਵਿੱਚ ਤਕਰੀਬਨ ਦੋ ਸ਼ਬਦ ਵੀ ਇਸ ਪੱਖ ਵਿੱਚ ਉਚਾਰੇ ਨੇ, ਉਹ ਆਪ ਜੀ ਨਾਲ ਸਾਂਝਾ ਕਰਨ ਦਾ ਯਤਨ ਕਰਾਂ। ਜੀਵਨ ਕੀ ਹੈ, ਇਹਦੀ ਸਮਝ ਵਕਤ ਤੇ ਕਿਵੇਂ ਆਵੇ। ਪਹਿਲੀ ਗੱਲ ਤੇ ਸਾਧ ਸੰਗਤ, ਇੱਕ ਇਸ ਦੇਸ਼ ਦਾ ਬਹੁਤ ਵੱਡਾ ਆਪਣੀ ਸੰਸਕ੍ਰਿਤੀ ਵਿੱਚ ਇੱਕ ਬੜੀ ਵੱਡੀ ਕਿਰਿਆ ਹੈ, ਉਹ ਇਹ ਹੈ ਕਿ ਇੱਕ ਜਵਾਨ, ਇੱਕ ਬੱਚਾ ਉਹਨਾਂ ਕੋਲ ਬੈਠੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਤਜਰਬੇ ਹੰਢਾਏ ਨੇ। ਹਾਂ, ਇੱਕ ਹੋਰ ਗੱਲ ਜ਼ਰੂਰੀ ਹੈ ਕਿ ਜਿਸ ਬਜ਼ੁਰਗ ਦੇ ਕੋਲ ਬੈਠਣਾ ਹੈ, ਉਹ ਬਜ਼ੁਰਗ ਵੀ ਜਵਾਨੀ ਦੇ ਵਿੱਚ ਉਸ ਰਾਹ ਤੇ ਤੁਰਿਆ ਹੋਵੇ ਤੇ ਉਸ ਬੱਚੇ ਨੂੰ, ਉਸ ਜਵਾਨ ਨੂੰ ਉਹ ਸਿੱਖਿਆ ਦੇ ਸਕਦਾ ਹੈ। ਉਹਦੇ ਕੋਲੋਂ ਹੁਣ ਇੱਕ ਆਦਮੀ ਨੇ ਅੱਸੀ ਸਾਲ, ਸੱਤਰ ਸਾਲ ਇਸ ਧਰਤੀ ਤੇ ਰਹਿ ਕੇ ਤਜਰਬੇ ਕੀਤੇ ਨੇ, ਸੰਸਾਰ ਵਿੱਚੋਂ ਲੰਘਿਆ, ਪਰਿਵਾਰ ਵਿੱਚੋਂ ਲੰਘਿਆ, ਉਹਦੇ ਕੋਲ ਜਿਹੜੇ ਤਜਰਬੇ ਨੇ ਉਹ ਇੱਕ ਜਵਾਨ ਕੋਲ ਨਹੀਂ। ਜੇ ਉਸਨੇ ਆਪਣੀ ਜ਼ਿੰਦਗੀ ਨੂੰ ਕਮਾਇਆ, ਹੰਢਾਇਆ ਹੈ, ਤੇ ਉਹ ਇੱਕ ਦਿਨ ਜਿਹੜਾ ਉਸ ਮਨੁੱਖ ਦੀ ਸੰਗਤ ਕਰੇਗਾ, ਉਹ ਸਹਿਜੇ ਸਹਿਜੇ ਉਹਦੇ ਤੋਂ ਕੁਝ ਚੀਜ਼ਾਂ ਸਿੱਖ ਲਏਗਾ ਕਿ ਜੀਵਨ ਕਿਵੇਂ ਜਿਉਣਾ ਚਾਹੀਦਾ ਹੈ। ਇਸ ਕਰਕੇ ਸਤਿਗੁਰੂ ਨੇ ਬਚਨ ਕੀਤੇ, ਸਭ ਤੋਂ ਪਹਿਲਾਂ ਸੰਗਤ ਉਹਨਾਂ ਦੀ ਜਿਨ੍ਹਾਂ ਨੇ ਆਪਣੇ ਜੀਵਨ ਨੂੰ ਜਿੱਤ ਲਿਆ ਹੈ। ਜਿਹੜੇ ਜਿੱਤੇ ਨੇ ਉਹਨਾਂ ਦੀ ਸੰਗਤ ਕਰ, ਸ਼ਲੋਕ ਵਾਰਾਂ ਤੇ ਵਧੀਕ ਅੰਦਰ ਇੱਕ ਬੜਾ ਪਿਆਰਾ ਬਚਨ ਸੱਚੇ ਪਾਤਸ਼ਾਹ ਜੀ ਨੇ ਉਚਾਰਨ ਕੀਤਾ ਹੈ। ਕਹਿਣ ਲੱਗੇ, ਸੰਗਤ ਉਹਨਾਂ ਦੀ ਕਰ ਜਿਹੜੇ ਗਹਿਰੇ ਪਾਣੀਆਂ ਵਿੱਚ ਤਰਨ ਦੀ ਜਾਚ ਜਿਨ੍ਹਾਂ ਦੇ ਕੋਲ ਹੈ। ਜਿਹੜੇ ਆਪ ਨਹੀਂ ਤਰਨਾ ਜਾਣਦੇ ਉਹਨਾਂ ਦੀ ਸੰਗਤ ਕਰੇਗਾ, ਉਹ ਖੁਦ ਡੁੱਬਣਗੇ ਤੇ ਤੈਨੂੰ ਵੀ ਡੋਬ ਦੇਣਗੇ। ਸੰਸਾਰ ਇੱਕ ਸਮੁੰਦਰ ਹੈ, ਆਪਾਂ ਕੱਲ੍ਹ ਵੀ ਵਿਚਾਰਿਆ ਸੀ। ਸਮੁੰਦਰ ਦੇ ਵਿੱਚ ਤੁਰਨਾ ਹੈ, ਤਰਨਾ ਹੈ ਤੇ ਜਾਚ ਉਹਨਾਂ ਤੋਂ ਸਿੱਖ ਜਿਹੜੇ ਸਮੁੰਦਰ ਵਿੱਚ ਤਰਦੇ ਰਹੇ ਨੇ। ਸਾਹਿਬ ਨੇ ਬਚਨ ਕੀਤੇ ਬਾਣੀ ਅੰਦਰ, ਕਹਿਣ ਲੱਗੇ, ਜੇ ਤੂੰ ਤਾਰੂ ਪਾਣ ਤਾਂ ਹੂੰ ਪੁੱਛ ਤਿੜਨ ਕਲ। ਇਹ ਭਾਸ਼ਾ ਦੂਜੀ ਵਰਤੀ ਗਈ ਹੈ, ਰਾਰੇ ਦੇ ਥਾਂ ਤੇ ਡਾੜਾ ਵਰਤਿਆ ਗਿਆ। ਜੇ ਤੂੰ ਤਾਰੂ ਪਾਣ, ਪਾਣ ਦਾ ਅਰਥ ਹੈ ਜੇ ਤੂੰ ਪਾਣੀਆਂ ਤੇ ਤਰਨ ਦੀ ਜਾਚ ਸਿੱਖਣੀ ਚਾਹੁੰਦਾ, ਇਹਦਾ ਭਾਵ ਅਰਥ ਹੈ ਜੇ ਤੂੰ ਸੰਸਾਰ ਦੇ ਵਿੱਚ ਜੀਵਨ ਰੂਪੀ ਨਦੀ ਦੇ ਉੱਤੇ ਤਰਨਾ ਚਾਹੁੰਦਾ, ਜੇ ਤੂੰ ਤਾਰੂ ਪਾਣ ਤਾਂ ਹੂੰ ਪੁੱਛ, ਉਹਨਾਂ ਨੂੰ ਪੁੱਛ, ਤਿੜਨ ਕਲ, ਤਿੜਨ ਦਾ ਅਰਥ ਹੈ ਤਰਨਾ, ਕਲ ਦਾ ਅਰਥ ਹੈ ਜਾਚ ਕਲਾ। ਜਿਨ੍ਹਾਂ ਨੂੰ ਜ਼ਿੰਦਗੀ ਦੇ ਸਮੁੰਦਰ ਵਿੱਚ ਤਰਨ ਦੀ ਜਾਚ ਆ ਗਈ ਹੈ, ਜਿਨ੍ਹਾਂ ਨੇ ਸੰਸਾਰ ਨੂੰ ਤਰ ਲਿਆ, ਉਹਨਾਂ ਨੂੰ ਪੁੱਛ, ਜਿਹੜੇ ਆਪ ਨਹੀਂ ਤਰੇ ਉਹ ਤੈਨੂੰ ਕਿਵੇਂ ਤਾਰ ਦੇਣਗੇ। ਤਾਂ ਹੂੰ ਪੁੱਛ ਤਿੜਨ ਕਲ, ਤਾਂ ਹੂੰ ਖਰੇ ਸੁਜਾਨ। ਸੁਜਾਨ ਦਾ ਅਰਥ ਹੈ ਸਿਆਣੇ, ਕਿਉਂਕਿ ਉਹਨਾਂ ਦੀ ਜ਼ਿੰਦਗੀ ਦੇ ਤਜਰਬੇ ਹੰਢਾਏ ਹੋਏ ਨੇ, ਉਹਨਾਂ ਨੂੰ ਇੱਕ ਸਿਆਣਪ ਹੈ, ਉਹਨਾਂ ਦੇ ਹੱਥਾਂ ਵਿੱਚੋਂ ਸਭ ਕੁਝ ਨਿਕਲਿਆ। ਤਾਂ ਹੂੰ ਪੁੱਛ ਤਾਂ ਹੂੰ ਖਰੇ ਸੁਜਾਨ, ਵੰਜਨ ਇੰਨੀ ਕੱਪਰੀ। ਕੱਪਰੀ ਦਾ ਅਰਥ ਹੁੰਦਾ ਜਿੱਥੋਂ ਦਰਿਆ ਮੁੜਦਾ ਹੈ ਤੇ ਜਿੱਥੇ ਪਾਣੀ ਡੂੰਘਾ ਹੋਵੇ ਉਸ ਥਾਂ ਤੇ ਪਾਣੀ ਘੁੰਮਦਾ ਬੜੀ ਤੇਜ਼, ਉਹਨੂੰ ਆਪਾਂ ਘੁੰਮਣ ਘੇਰੀ ਵੀ ਕਹਿੰਦੇ ਹਾਂ। ਘੁੰਮਣ ਘੇਰੀ ਦੇ ਵਿੱਚ ਉਹਨਾਂ ਨੂੰ ਪਤਾ ਵੀ ਇਹਦੇ ਤੋਂ ਬਚ ਕੇ ਕਿਵੇਂ ਨਿਕਲੀਦਾ। ਤੇ ਜਵਾਨੀ ਦੇ ਅੰਦਰ ਮੈਂ ਬੇਨਤੀ ਕਰ ਰਿਹਾ ਸਾਂ, ਸ਼ਕਤੀ ਬਾਬਾ ਫਰੀਦ ਜੀ ਦਾ ਸ਼ਲੋਕ ਹੈ, ਉਹ ਕਹਿੰਦੇ ਨੇ ਦਰਿਆ ਹੈ ਜੀਵਨ, ਜਦੋਂ ਜਵਾਨੀ ਸ਼ੁਰੂ ਹੁੰਦੀ ਏ, ਜੇ ਤੇ ਇਹਦੇ ਕਿਨਾਰੇ ਬਚੇ ਰਹੇ ਸ਼ਕਤੀ ਬਚ ਜਾਏਗੀ ਤੇ ਫਿਰ ਬੁਢੇਪਾ ਵੀ ਜਵਾਨੀ ਦੇ ਵਿੱਚ ਤਬਦੀਲ ਹੋ ਜਾਏਗਾ। ਐਸੇ ਵੀ ਲੋਕ ਨੇ ਨਾ ਜਿਨ੍ਹਾਂ ਦਾ ਬੁਢੇਪਾ ਬੁਢੇਪੇ ਵੱਲ ਮੌਤ ਵੱਲ ਨਹੀਂ ਲੈ ਕੇ ਜਾਂਦਾ। ਜੇ ਉਹ ਕੁਦਰਤ ਦੇ ਅਨੁਸਾਰ ਜੀਵੇ, ਕੁਦਰਤ ਦਾ ਇੱਕ ਨਿਯਮ ਹੈ, ਕੁਦਰਤ ਵੱਲ ਝਾਤੀ ਮਾਰ ਕੇ ਵੇਖੀਏ, ਜਿਹੜੇ ਲੋਕ ਜਵਾਨੀ ਦੇ ਵਿੱਚ ਗੁਰੂ ਦੇ ਉਪਦੇਸ਼ ਦੇ ਅਨੁਸਾਰ ਜੀਵੇ ਨੇ, ਜਿਉਂ-ਜਿਉਂ ਉਹਨਾਂ ਦੇ ਸਰੀਰ ਤੇ ਬੁਢਾ ਬੁਢੇਪਾ ਆਉਂਦਾ ਹੈ, ਤਿਉਂ-ਤਿਉਂ ਉਹਨਾਂ ਦੀ ਸੁੰਦਰਤਾ ਹੋਰ ਵੱਧਦੀ ਜਾਂਦੀ ਹੈ। ਤੁਸੀਂ ਵੇਖੋਗੇ ਉਹਨਾਂ ਦੇ ਚਿਹਰਿਆਂ ਵੱਲ ਕੇਸ ਭਾਵੇਂ ਚਿੱਟੇ ਆ ਗਏ ਨੇ, ਸਰੀਰ ਭਾਵੇਂ ਉਮਰ ਦੇ ਤੌਰ ਤੇ ਬੁੱਢਾ ਹੋ ਗਿਆ, ਜਿਉਂ-ਜਿਉਂ ਉਮਰ ਵਧੇਗੀ ਉਹਨਾਂ ਦਾ ਚਿਹਰਾ ਹੋਰ ਖਿੱਚਦਾਇਕ ਤੇ ਸੁੰਦਰਤਾ ਵੱਧਦੀ ਜਾਏਗੀ। ਇਸੇ ਤਰ੍ਹਾਂ ਕੁਦਰਤ ਵੱਲ ਵੇਖਦੇ ਹਾਂ, ਕੁਦਰਤ ਵੱਲ ਪੰਛੀਆਂ ਵੱਲ ਵੇਖੋ, ਕਿਉਂਕਿ ਪੰਛੀ ਕੁਦਰਤੀ ਤੌਰ ਤੇ ਰੱਬ ਦੇ ਭਾਣੇ ਵਿੱਚ ਜਿਉਂਦੇ ਨੇ, ਉਹਦੇ ਬਾਹਰ ਜਾ ਹੀ ਨਹੀਂ ਸਕਦੇ। ਉਹਨਾਂ ਵੱਲ ਵੇਖੋ, ਇੱਕ ਮੋਰ ਹੈ, ਜਿਉਂ-ਜਿਉਂ ਮੋਰ ਬੁੱਢਾ ਹੋਵੇਗਾ ਤਿਉਂ-ਤਿਉਂ ਉਹਦੇ ਵਿੱਚ ਸੁੰਦਰਤਾ ਵੱਧਦੀ ਜਾਏਗੀ। ਜਿਉਂ-ਜਿਉਂ ਸ਼ੇਰ ਤੇ ਬੁਢੇਪਾ ਆਵੇਗਾ ਉਹਦੀ ਖਿੱਚ ਹੋਰ ਵੱਧਦੀ ਜਾਏਗੀ। ਜਵਾਨ ਸ਼ੇਰ ਇੰਨਾ ਸੋਹਣਾ ਨਹੀਂ ਜਿੰਨਾ ਇੱਕ ਬੁੱਢਾ ਸ਼ੇਰ ਸੋਹਣਾ ਹੈ। ਇਸੇ ਤਰ੍ਹਾਂ ਰੁੱਖਾਂ ਵੱਲ ਝਾਤੀ ਮਾਰ ਕੇ ਵੇਖੋ, ਇੱਕ ਛੋਟਾ ਰੁੱਖ ਹੈ, ਉਹਦੇ ਵਿੱਚ ਇੰਨੀ ਖਿੱਚ ਨਹੀਂ। ਛੋਟੇ ਰੁੱਖ ਦੇ ਥੱਲੇ ਜਿਹਦੀ ਅਜੇ ਉਮਰ ਚਾਲੀ ਪੰਜਾਹ ਸਾਲ ਹੈ, ਉਹਦੇ ਥੱਲੇ ਬੈਠ ਕੇ ਵੇਖੀਏ ਇੰਨਾ ਕੁ ਸਕੂਨ ਸ਼ਾਂਤੀ ਨਹੀਂ ਮਿਲੇਗੀ। ਪਰ ਕਦੀ-ਕਦੀ ਪਿੰਡਾਂ ਵਿੱਚ, ਹੁਣ ਤੇ ਵੈਸੇ ਬਹੁਤ ਘੱਟ ਨੇ, ਪਿੰਡਾਂ ਦੇ ਵਿੱਚ ਐਸੇ ਰੁੱਖ ਨੇ ਜਿਨ੍ਹਾਂ ਦੀ ਉਮਰ ਦੋ ਸੌ, ਚਾਰ ਸੌ, ਪੰਜ ਸੌ ਸਾਲ ਤੱਕ ਹੈ। ਉਹਨਾਂ ਪਿੱਪਲਾਂ ਤੇ ਬੋਹੜਾਂ ਦੇ ਥੱਲੇ ਜਦੋਂ ਅਸੀਂ ਬਹਿੰਦੇ ਹਾਂ ਤੇ ਉਹਨਾਂ ਦੇ ਥੱਲੇ ਬੈਠਿਆਂ ਇੱਕ ਕੁਦਰਤੀ ਤੌਰ ਤੇ ਇਕੱਲੀ ਛਾਂ ਨਹੀਂ, ਛਾਂ ਦੇ ਨਾਲ ਬੰਦੇ ਨੂੰ ਸ਼ਾਂਤੀ ਵੀ ਮਹਿਸੂਸ ਹੁੰਦੀ ਹੈ। ਉਹਦਾ ਕਾਰਨ ਕੀ ਹੈ? ਕਿਉਂਕਿ ਰੁੱਖ ਜਿਹੜਾ ਹੈ ਕੁਦਰਤ ਦੇ ਅਨੁਸਾਰ ਚੱਲਿਆ ਹੈ, ਉਹਨੇ ਕੁਦਰਤ ਨੂੰ ਤੋੜਿਆ ਨਹੀਂ। ਜਦੋਂ ਦਾ ਉਹ ਜਨਮਿਆ ਨਾ ਉਹਨੇ ਕਦੀ ਆਪਣੇ ਉੱਤੇ ਪੈਂਦੇ ਹੋਏ ਮੀਂਹ ਦਾ ਵਿਰੋਧ ਕੀਤਾ ਹੈ। ਜੇ ਮੀਂਹ ਆ ਗਿਆ, ਮੀਂਹ ਦੇ ਵਿੱਚ ਖੁਸ਼ ਹੈ। ਜੇ ਧੁੰਦ ਪੈਂਦੀ ਏ ਉਹਦੇ ਵਿੱਚ ਵੀ ਉਸੇ ਤਰ੍ਹਾਂ ਉਹਨੂੰ ਵੀ ਪ੍ਰਵਾਨ ਕਰੀ ਜਾਂਦਾ ਹੈ। ਜੇ ਕੜਕਦੀ ਜੇਠ ਦੀ ਧੁੱਪ ਪਵੇਗੀ ਉਹਦੇ ਵਿੱਚ ਭਾਵੇਂ ਪੱਤੇ ਤਾਂ ਉਹਦੇ ਜ਼ਰੂਰ ਝੁਲਸ ਜਾਣਗੇ, ਪਰ ਉਹਦੇ ਅੰਦਰਲੀ ਖੁਸ਼ੀ ਖਤਮ ਨਹੀਂ ਹੁੰਦੀ, ਉਸੇ ਤਰ੍ਹਾਂ ਭਾਣੇ ਵਿੱਚ ਟਿਕਿਆ ਰਹਿੰਦਾ ਹੈ। ਹਰ ਇੱਕ ਚੀਜ਼ ਨੂੰ ਉਹ ਪ੍ਰਵਾਨ ਕਰ ਲੈਂਦਾ ਹੈ, ਕੁਦਰਤ ਦੇ ਅਨੁਸਾਰ ਤੁਰਦਾ ਹੈ। ਜੇ ਕੋਈ ਉਹਦੇ ਥੱਲੇ ਗਰੀਬ ਆਵੇ ਉਹਨੂੰ ਵੀ ਉਸੇ ਤਰ੍ਹਾਂ ਥਾਂ ਦਿੰਦਾ ਹੈ, ਜੇ ਅਮੀਰ ਆਵੇ ਤੇ ਉਹਨੂੰ ਵੀ ਉਸੇ ਤਰ੍ਹਾਂ ਦਿੰਦਾ ਹੈ। ਕਿਸੇ ਤੋਂ ਕੁਝ ਵੀ ਭਾਲਦਾ ਨਹੀਂ, ਬਸ ਉਹਨੂੰ ਦੇਣ ਦੀ ਇੱਕ ਆਦਤ ਹੈ। ਇਸ ਕਰਕੇ ਜਿਉਂ-ਜਿਉਂ ਬਜ਼ੁਰਗੀ ਵੱਲ ਜਾਏਗਾ ਤਿਉਂ-ਤਿਉਂ ਉਹਦੇ ਕੋਲ ਸ਼ਾਂਤੀ ਵੱਧਦੀ ਜਾਏਗੀ। ਹੁਣ ਦੂਸਰੇ ਪਾਸੇ ਅਸੀਂ ਆਪਣੇ ਜੀਵਨ ਦਾ ਹਿਸਾਬ ਲਾਈਏ, ਜਿਹੜੇ ਸਰੀਰ ਕੁਦਰਤ ਦੇ ਅਨੁਸਾਰ ਜੀਵੇ ਨੇ, ਜਿਉਂ-ਜਿਉਂ ਬੁਢੇਪੇ ਵੱਲ ਜਾਣਗੇ ਉਹਨਾਂ ਦੇ ਚਿਹਰੇ ਦੀ ਜਿਹੜੀ ਕਾਂਤੀ ਹੈ, ਚਿਹਰੇ ਦੀ ਜਿਹੜੀ ਆਭਾ ਹੈ, ਉਹਨਾਂ ਦੇ ਕੋਲ ਬੈਠਿਆਂ ਬੰਦੇ ਨੂੰ ਸ਼ਾਂਤੀ ਆਵੇਗੀ, ਮਨ ਟਿਕੇਗਾ। ਤੇ ਜੇ ਇੱਕ ਬਜ਼ੁਰਗ ਦੇ ਕੋਲ ਬੈਠਿਆਂ ਬੰਦੇ ਦਾ ਮਨ ਟਿਕਦਾ ਨਹੀਂ, ਇਹਦਾ ਮਤਲਬ ਉਹਨੇ ਆਪਣੀ ਜ਼ਿੰਦਗੀ ਵਿੱਚ ਕਦੀ ਕੁਦਰਤ ਅਨੁਸਾਰ ਨਹੀਂ ਜੀ ਕੇ ਵੇਖਿਆ, ਨਹੀਂ ਤੇ ਉਹ ਇੱਕ ਬੁੱਢਾ ਬੋਹੜ ਹੋ ਜਾਣਾ ਸੀ, ਉਹਦੇ ਕੋਲ ਬੈਠਿਆਂ ਬੰਦੇ ਨੂੰ ਸ਼ਾਂਤੀ ਮਿਲਣੀ ਸੀ, ਉਹਦੇ ਕੋਲੋਂ ਆਨੰਦ ਮਿਲਦਾ।
ਇਸ ਕਰਕੇ ਜਿਹੜੇ ਮਨੁੱਖ ਕੁਦਰਤ ਦੇ ਭਾਣੇ ਵਿੱਚ ਜੀਵੇ ਨੇ, ਯਾਨੀ ਕਿ ਗੁਰੂ ਦੇ ਹੁਕਮ ਦੇ ਅਨੁਸਾਰ ਜਿਨ੍ਹਾਂ ਨੇ ਜੀਵਨ ਦੀ ਸ਼ਕਤੀ ਦੀ ਵਰਤੋਂ ਕੀਤੀ ਏ, ਪਰਮਾਤਮਾ ਨਾਲ ਪ੍ਰੇਮ ਕੀਤਾ, ਉਹਦੇ ਨਾਮ ਨਾਲ ਸੁਰਤ ਜੋੜੀ ਏ, ਜਿਉਂ-ਜਿਉਂ ਬੁਢੇਪਾ ਆਉਂਦਾ ਹੈ ਤਿਉਂ-ਤਿਉਂ ਉਹਨਾਂ ਦੇ ਵਿੱਚ ਜਵਾਨੀ ਦੀ ਝਲਕ ਹੋਰ ਵੱਧਦੀ ਜਾਂਦੀ ਏ। ਦੂਜੇ ਪਾਸੇ ਆਪਾਂ ਉਹਨਾਂ ਲੋਕਾਂ ਵੱਲ ਵੇਖੀਏ ਜਿਹੜੇ ਕੇਵਲ ਸ਼ਿੰਗਾਰ ਦੀਆਂ ਵਸਤੂਆਂ ਵਰਤ ਕੇ ਆਪਣੇ ਆਪ ਨੂੰ ਜਵਾਨ ਰੱਖਣਾ ਚਾਹੁੰਦੇ ਨੇ, ਉਹ ਭਾਵੇਂ ਬਾਹਰੋਂ ਚਮਕਦੇ ਨੇ, ਦੂਰੋਂ ਵੇਖਾਂਗੇ ਤੇ ਥੋੜ੍ਹਾ ਜਿਹਾ ਲੱਗੇਗਾ, ਜੇ ਦੋ ਚਾਰ ਦਿਨ ਨੇੜੇ ਜਾਓ, ਦੋ ਚਾਰ ਦਿਨ ਗੱਲਾਂ ਕਰਕੇ ਵੇਖੋ ਤੇ ਉਹ ਇੱਕ ਨਕਲੀ ਮਨੁੱਖ ਪ੍ਰਤੀਤ ਹੋਵੇਗਾ। ਇਸ ਕਰਕੇ ਜਵਾਨੀ ਜਿਨ੍ਹਾਂ ਨੇ ਜੀਵਨ ਦੀ ਇਹ ਸ਼ਕਤੀ ਨੂੰ ਗੁਰੂ ਦੇ ਮਾਰਗ ਤੇ ਤੋਰਿਆ ਹੈ, ਗੁਰੂ ਦੇ ਰਸਤੇ ਤੇ ਤੋਰਿਆ, ਜਿਉਂ-ਜਿਉਂ ਜਵਾਨੀ ਉਹਨਾਂ ਦੀ ਬੁਢੇਪੇ ਵੱਲ ਆਉਂਦੀ ਏ, ਉਹਨਾਂ ਦੇ ਅੰਦਰੋਂ ਇੱਕ ਇਹ ਜਵਾਨੀ ਖਤਮ ਹੁੰਦਿਆਂ ਹੀ ਰੱਬ ਦੇ ਘਰ ਦੀ ਜਵਾਨੀ ਜਨਮ ਲੈ ਲੈਂਦੀ। ਬੁਢੇਪਾ ਨਹੀਂ ਆਉਂਦਾ, ਸਰੀਰ ਬੁੱਢਾ ਹੋ ਗਿਆ, ਪਰ ਜਿਉਂ-ਜਿਉਂ ਉਹਨਾਂ ਦਾ ਬੁਢੇਪਾ ਵੱਧਦਾ ਹੈ, ਉਹਨਾਂ ਦੀ ਮੌਤ ਜੀਵਨ ਵਿੱਚ ਤਬਦੀਲ ਹੋਣੀ ਸ਼ੁਰੂ ਹੋ ਜਾਂਦੀ। ਮੌਤ ਦਾ ਉੱਥੇ ਥਾਂ ਹੀ ਨਹੀਂ ਬਚਦਾ, ਨਵਾਂ ਜੀਵਨ ਮਿਲ ਗਿਆ, ਜੀਵਨ ਸਫਲ ਹੋ ਗਿਆ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਹੁਣ ਉਸ ਮਨੁੱਖ ਦੀ ਵਿਆਖਿਆ ਕਰਦੇ ਨੇ ਜਿਨੇ ਸਰੀਰ ਧਾਰਨ ਕਰਕੇ ਆਪਣੀ ਤਰਨਾਪੋ ਨੂੰ, ਤਰਨਾਪੋ ਨੂੰ ਅਰਥ ਇਹ ਸ਼ਬਦ ਬਣਿਆ ਤਰੁਣ ਤੋਂ, ਤਰੁਣ ਦਾ ਅਰਥ ਹੈ ਜਵਾਨੀ, ਜਿਨੇ ਆਪਣੀ ਜਵਾਨੀ ਦੀ ਕੀਮਤ ਨੂੰ ਸਮਝਿਆ ਹੀ ਨਹੀਂ, ਇਸ ਸ਼ਕਤੀ ਨੂੰ ਸੰਭਾਲਿਆ ਨਹੀਂ। ਤੇ ਮੈਂ ਉਦਾਹਰਨ ਦੇ ਰਿਹਾ ਸੀ, ਬਾਬਾ ਫਰੀਦ ਸਾਹਿਬ ਦੇ ਦੋ ਤਿੰਨ ਸ਼ਲੋਕ ਨੇ, ਉਹਨਾਂ ਵਿੱਚ ਪਹਿਲਾ ਸ਼ਲੋਕ ਹੈ, ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨੇ, ਕਹਿਣ ਲੱਗੇ ਸਬਰ ਇਹੋ ਸੁਆਓ ਜੇ ਤੂੰ ਬੰਦਾ ਦ੍ਰਿੜ ਕਰੈ। ਸਬਰ ਵੇਖੋ ਕਿਹੜੀ ਚੀਜ਼ ਹੈ। ਹੇ ਮਨੁੱਖ, ਜੇ ਤੂੰ ਸਬਰ ਨੂੰ ਦ੍ਰਿੜ ਕਰ ਲਵੇਂ, ਇਹ ਹੈ ਜ਼ਿੰਦਗੀ ਦਾ ਸੁਆਓ, ਜ਼ਿੰਦਗੀ ਦਾ ਧੁਰਾ, ਜ਼ਿੰਦਗੀ ਜਿਉਣ ਦਾ ਤਰੀਕਾ। ਸਬਰ ਇਹ ਸੁਆਓ ਜੇ ਤੂੰ ਬੰਦਾ ਦ੍ਰਿੜ ਕਰੈ, ਵੱਧ ਥੀਵੈਂ ਦਰਿਆਓ, ਤੂੰ ਇੱਕ ਦਰਿਆ ਬਣ ਜਾਏਗਾ, ਟੁੱਟ ਨਾ ਥੀਵੈਂ ਵਾਹੜਾ, ਤੇ ਛੋਟਾ ਜਿਹਾ ਵਾਹੜਾ ਨਹੀਂ ਬਣੇਗਾ ਜਿਹੜਾ ਰਾਹ ਵਿੱਚ ਹੀ ਸੁੱਕ ਜਾਂਦਾ, ਦਰਿਆ ਬਣ ਜਾਏਗਾ ਤੇਰਾ ਜੀਵਨ। ਜੀਵਨ ਦੀ ਸ਼ਕਤੀ ਜੇ ਰੋਕ ਲਈ ਤਾਂ ਕਦੀ ਵੀ ਖੀਨਤਾ ਨਹੀਂ ਆਏਗੀ, ਬੁਢੇਪਾ ਤੈਨੂੰ ਖਾਏਗਾ ਨਹੀਂ। ਔਰ ਸਬਰ ਦੇ ਉੱਤੇ ਥੋੜ੍ਹਾ ਜਿਹਾ ਆਪਾਂ ਸਮਝਣ ਦਾ ਯਤਨ ਕਰੀਏ, ਸਬਰ ਕੀ ਹੈ? ਸਬਰ ਇਹ ਸੁਭਾਅ। ਅੱਗੇ ਵੀ ਦੋ ਸ਼ਲੋਕ ਹੋਰ ਨੇ, ਉਹਦੇ ਵਿੱਚ ਬਾਬਾ ਫਰੀਦ ਸਾਹਿਬ ਫਿਰ ਸਬਰ ਦੀ ਗੱਲ ਕਰਦੇ ਨੇ, ਸਬਰ ਦੇ ਉੱਤੇ ਫਿਰ ਬੋਲਦੇ ਨੇ, ਸਬਰ ਅੰਦਰ ਸਾਬਰੀ ਤਨ ਐਵੇਂ ਜਾਲੇਨ, ਹੋਣ ਨਜ਼ੀਕ ਖੁਦਾਏ ਦੇ ਭੇਤ ਨਾ ਕਿਸੇ ਦੇਣ। ਇੱਥੇ ਫਿਰ ਸਬਰ ਦੀ ਗੱਲ ਕੀਤੀ ਹੈ। ਇੱਕ ਤੀਜਾ ਸ਼ਲੋਕ ਕੇ ਨਾਲ ਉਹਦੇ ਵਿੱਚ ਫਿਰ ਸਬਰ ਦੀ ਗੱਲ ਕਰਦੇ ਨੇ।
ਸਬਰ ਇਹ ਸੁਭਾਅ ਦਾ ਅਰਥ ਹੈ। ਹੁਣ ਸਬਰ ਨੂੰ ਥੋੜ੍ਹਾ ਜਿਹਾ ਸਮਝੀਏ। ਸਬਰ ਜ਼ਿੰਦਗੀ ਦਾ ਤੋਸ਼ਾ ਹੈ, ਸਬਰ ਜ਼ਿੰਦਗੀ ਦਾ ਖਜ਼ਾਨਾ ਹੈ। ਜਿਸ ਜਵਾਨੇ ਦੇ ਜਵਾਨ ਉਮਰ ਦੇ ਅੰਦਰ ਜਿਸ ਬੰਦੇ ਦੇ ਵਿੱਚ ਸਬਰ ਆ ਗਿਆ, ਉਹਦੀ ਜ਼ਿੰਦਗੀ ਦੀ ਸ਼ਕਤੀ ਗੁਆਚਣੀ ਬੰਦ ਹੋ ਗਈ, ਅੰਦਰ ਇਕੱਠੀ ਹੋਣੀ ਸ਼ੁਰੂ ਹੋ ਗਈ। ਐਨਰਜੀ ਹੈ ਜੀਵਨ ਲਗਾਤਾਰ ਨਿਕਲ ਰਹੀ ਹੈ। ਅਸੀਂ ਕਹਿੰਦੇ ਹਾਂ ਮਨ ਨਹੀਂ ਟਿਕਦਾ, ਖਿਆਲ ਬੜੇ ਆਉਂਦੇ ਨੇ। ਖਿਆਲ ਤਾਂ ਆਉਂਦੇ ਨੇ ਕਿਉਂਕਿ ਸਾਡੇ ਵਿੱਚੋਂ ਲਗਾਤਾਰ ਇੱਕ ਬੜੀ ਜ਼ਬਰਦਸਤ ਤਾਕਤ ਨਿਕਲਦੀ ਹੈ ਬੰਦੇ ਵਿੱਚ, ਨਿਰੰਤਰ ਬਣੀ ਜਾ ਰਹੀ, ਪਸ਼ੂਆਂ ਵਿੱਚੋਂ ਨਹੀਂ ਹੈ, ਪੰਛੀਆਂ ਵਿੱਚ ਨਹੀਂ, ਮਨੁੱਖ ਵਿੱਚ ਬਣਦੀ ਹੈ। ਜਦੋਂ ਅਸੀਂ ਉਹਦੇ ਨਾਲ ਉਹ ਬਣਾਈ ਤਾਂ ਵਾਹਿਗੁਰੂ ਨੇ, ਅਕਾਲ ਪੁਰਖ ਨੇ, ਜਿਹਨੂੰ ਸੁਰਤ ਕਿਹਾ ਹੈ, ਉਹਨੂੰ ਅੱਗੇ ਜਾ ਕੇ ਸੁਰਤ ਕਹਿ ਦਿੱਤਾ। ਸੁਰਤ ਨੂੰ ਸ਼ਬਦ ਨਾਲ ਜੋੜ ਤਾਂ ਹੀ ਕਿਹਾ। ਉਸ ਨੂੰ ਇਕੱਤਰ ਕਰਨ ਵਾਸਤੇ ਸ਼ਬਦ ਦੀ ਲੋੜ ਹੈ, ਅੰਦਰੋਂ ਲਗਾਤਾਰ ਪੈਦਾ ਹੋ ਰਹੀ ਹੈ। ਤੇ ਜਿਹੜੇ ਮਨੁੱਖ ਨਾਮ ਤੋਂ ਹੀਣੇ ਰਹੇ, ਉਹਨਾਂ ਦੀ ਇਹ ਸ਼ਕਤੀ ਫਿਰ ਅੱਖਾਂ ਵਿੱਚ ਚਲੀ ਗਈ, ਕੰਨਾਂ ਵਿੱਚ ਚਲੀ ਗਈ, ਰਸਨਾ ਤੇ ਚਲੀ ਗਈ। ਉਹਨਾਂ ਵਿੱਚ ਵੇਖਣ ਦੀ ਲਾਲਸਾ ਵੱਧ ਗਈ, ਉਹਨਾਂ ਵਿੱਚ ਖਾਣ ਦੀ ਲਾਲਸਾ ਵੱਧ ਗਈ, ਉਹਨਾਂ ਵਿੱਚ ਸੁਣਨ ਦੀ ਲਾਲਸਾ ਵੱਧ ਗਈ, ਉਹਨਾਂ ਵਿੱਚ ਸਪਰਸ਼ ਦੀ ਲਾਲਸਾ ਵੱਧ ਗਈ। ਇਹ ਕੁਦਰਤੀ ਹੈ, ਇਹਨੂੰ ਕੋਈ ਨਹੀਂ ਰੋਕ ਸਕਦਾ। ਜਿਸ ਮਨੁੱਖ ਦੇ ਸਰੀਰ ਵਿੱਚ ਪਰਮਾਤਮਾ ਦਾ ਨਾਮ ਨਹੀਂ ਟਿਕਦਾ, ਉਹ ਨਾ ਕਾਮ ਤੋਂ ਬਚ ਸਕਦਾ ਹੈ, ਨਾ ਕ੍ਰੋਧ ਤੋਂ ਬਚ ਸਕਦਾ, ਨਾ ਲੋਭ ਤੋਂ, ਨਾ ਮੋਹ ਤੋਂ, ਨਾ ਹੰਕਾਰ ਤੋਂ ਉਹਦੀ ਖਲਾਸੀ ਹੋ ਸਕਦੀ। ਇਹ ਸੋਚਣ ਦਾ ਵਿਸ਼ਾ ਨਹੀਂ ਹੈ। ਜੇ ਅਸੀਂ ਕਹੀਏ ਸੋਚ ਕੇ ਮੈਂ ਵਾਸ਼ਨਾ ਤੋਂ ਬਚਾਂਗਾ, ਠੀਕ ਹੈ, ਸੋਚ ਕੁਝ ਹੱਦ ਤੱਕ ਕੰਮ ਦਿੰਦੀ ਹੈ। ਸੋਚ ਇੱਕ ਅੰਕੁਸ਼ ਹੈ, ਇੱਕ ਪਾਬੰਦੀ ਹੈ ਕਿ ਇੱਕ ਚੀਜ਼ ਨੂੰ ਦ੍ਰਿੜ ਕਰ ਲੈਣਾ ਵੀ ਇਹਦੇ ਉੱਤੇ ਕੰਮ ਕਰਨਾ, ਉਹ ਚੀਜ਼ ਜ਼ਰੂਰ ਹੈ, ਪਰ ਉਹ ਦਸ ਵੀਹ ਪਰਸੈਂਟ ਕੰਮ ਦੇਗੀ। ਇਹੀ ਸ਼ਕਤੀ ਜਿੰਨਾ ਚਿਰ ਇਹਨੂੰ ਸ਼ਬਦ ਨਾਲ ਨਹੀਂ ਜੋੜਿਆ ਜਾਂਦਾ, ਨਾ ਬੰਦੇ ਦੇ ਵੇਖਣ ਦੀ ਲਾਲਸਾ ਖਤਮ ਹੋਵੇਗੀ ਕਦੀ, ਉਹਦੀਆਂ ਅੱਖਾਂ ਖਤਮ ਹੋ ਜਾਣਗੀਆਂ, ਬੁਢੇਪਾ ਖਾ ਜਾਏਗਾ, ਨਜ਼ਰ ਕਮਜ਼ੋਰ ਪੈ ਜਾਏਗੀ, ਐਨਕਾਂ ਲੱਗ ਜਾਣਗੀਆਂ, ਨਜ਼ਰ ਕਮਜ਼ੋਰ ਹੋ ਜਾਏਗੀ, ਪਰ ਸਾਧ ਸੰਗਤ ਉਹਦੇ ਅੰਦਰੋਂ ਵੇਖਣ ਦੀ ਲਾਲਸਾ ਖਤਮ ਨਹੀਂ ਹੋਵੇਗੀ, ਭਾਵੇਂ ਉਹ ਕਿੰਨਾ ਰੋਕੇ। ਉਹਦਾ ਕਾਰਨ ਹੈ। ਹੁਣ ਇੱਥੇ ਇੱਕ ਹੋਰ ਗੱਲ ਵਾਪਰਦੀ ਜਿਹਨੂੰ ਗੁਰੂ ਤੇਗ ਬਹਾਦਰ ਸਾਹਿਬ ਕਹਿ ਰਹੇ ਨੇ, ਉਹ ਵੀ ਆਪ ਜੀ ਨਾਲ ਸਾਂਝੀ ਕਰਦੇ ਹਾਂ। ਤੀਸਰੀ ਗੱਲ ਕਹਿ ਰਹੇ ਨੇ ਕਿ ਜਦੋਂ ਸਾਰੀ ਜਵਾਨੀ ਦੇ ਵਿੱਚ ਜਿਹੜੇ ਅਸੀਂ ਅਭਿਆਸ ਕੀਤੇ ਨੇ, ਜਿਵੇਂ ਦਾ ਅਸੀਂ ਵੇਖਦੇ ਰਹੇ ਹਾਂ, ਜਿਵੇਂ ਦਾ ਅਸੀਂ ਸੁਣਦੇ ਰਹੇ ਹਾਂ, ਜਿਵੇਂ ਦਾ ਅਸੀਂ ਖਾਂਦੇ ਰਹੇ ਹਾਂ, ਜਿਵੇਂ ਦਾ ਅਸੀਂ ਬੋਲਦੇ ਰਹੇ ਹਾਂ ਤੇ ਜਿਹੜੇ ਲੋਕਾਂ ਦੇ ਨਾਲ ਸੰਗਤ ਕਰਦੇ ਰਹੇ ਹਾਂ ਨਾ, ਉਹ ਆਦਤਾਂ ਅੰਦਰ ਇੰਨੀਆਂ ਸਟਰੋਂਗ ਹੋ ਜਾਂਦੀਆਂ ਨੇ, ਬੰਦੇ ਦੇ ਮਨ ਵਿੱਚ ਇੰਨੀਆਂ ਤਾਕਤ ਫੜ ਜਾਂਦੀਆਂ ਨੇ ਕਿ ਜਦੋਂ ਬੁਢੇਪਾ ਆ ਜਾਂਦਾ ਹੈ, ਬੰਦੇ ਦੇ ਕਿਨਾਰੇ ਟੁੱਟ ਜਾਂਦੇ ਨੇ, ਜੋ ਰੋਕਣਾ ਚਾਹਵੇ ਤੇ ਰੁਕਦਾ ਹੀ ਨਹੀਂ ਹੈ, ਅੰਦਰ ਕਮਜ਼ੋਰ ਪੈ ਜਾਂਦਾ। ਜਵਾਨੀ ਵਿੱਚ ਜੋ ਕੁਝ ਮਨੁੱਖ ਕਰਦਾ ਰਿਹਾ ਹੈ, ਉਸ ਨੇ ਅੰਦਰ ਇੰਨੀਆਂ ਤੇਜ਼ ਲੀਹਾਂ ਪਾ ਦਿੱਤੀਆਂ ਕਿ ਹੁਣ ਉਹਦੇ ਵਿੱਚੋਂ ਨਿਕਲਦਾ ਜਾਂਦਾ ਜਾਂਦਾ ਹੈ, ਪਰ ਪਰਤ ਕੇ ਫਿਰ ਮਨ ਉਹਨਾਂ ਵਿੱਚ ਤਿਲਕ ਜਾਂਦਾ ਹੈ, ਪਰਤ ਕੇ ਫਿਰ ਮਨ ਉਹਨਾਂ ਵਿੱਚ ਡਿੱਗ ਪੈਂਦਾ ਹੈ। ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਚਨ ਨੇ ਕਿ ਤਰਨਾਪੋ ਇਉਂ ਹੀ ਗਇਓ, ਇਉਂ ਦਾ ਅਰਥ ਇਸੇ ਤਰ੍ਹਾਂ ਹੀ। ਤਰਨਾਪੋ ਤੇ ਬੇਹੋਸ਼ੀ ਵਿੱਚ ਗੁਜ਼ਰ ਗਿਆ, ਉਹਦੇ ਵਿੱਚ ਹੋਸ਼ ਹੀ ਨਹੀਂ ਆਈ, ਉਹਦੇ ਵਿੱਚ ਪਤਾ ਹੀ ਨਹੀਂ ਲੱਗਾ ਜੀਵਨ ਨੂੰ ਕਿਵੇਂ ਜਿਉਣਾ। ਤਰੁਣਾਪਨ ਤੇ ਇਸੇ ਤਰ੍ਹਾਂ ਹੀ ਗੁਜ਼ਰ ਗਿਆ। ਤੇ ਲਿਓ ਜਰਾ ਤਨ ਜੀਤ, ਹੁਣ ਇਹ ਤਨ ਜਿਹੜਾ ਬੁਢੇਪੇ ਨੇ ਜਿੱਤ ਲਿਆ ਹੈ, ਹੁਣ ਬੁਢੇਪਾ ਇਹਦੇ ਉੱਤੇ ਭਾਰੂ ਹੋ ਗਿਆ ਹੈ, ਹੁਣ ਇਹਦੀ ਵਾਹ ਨਹੀਂ ਚੱਲਦੀ। ਇਹਦੇ ਸੰਬੰਧ ਵਿੱਚ ਮੈਂ ਇੱਕ ਬਚਨ ਤੁਹਾਡੇ ਨਾਲ ਹੋਰ ਸਾਂਝਾ ਕਰਦਾ। ਇਸ ਦਸ਼ਾ ਦੇ ਵਿੱਚ ਕਿਉਂਕਿ ਕੁਦਰਤੀ ਤੌਰ ਤੇ ਵੀ ਹੈ ਤੇ ਜਾਣਬੁੱਝ ਕੇ ਵੀ ਹੈ ਕਿ ਜਦੋਂ ਬੰਦੇ ਦੀ ਜ਼ਿੰਦਗੀ ਤਕਰੀਬਨ ਚਾਲੀ ਪੰਤਾਲੀ ਸਾਲ ਤੋਂ ਅੱਗੇ ਜਾਂਦੀ ਏ, ਜਦੋਂ ਜਿਵੇਂ ਕਹੀਏ ਵੀ ਮੱਛੀ ਪੂਰੀ ਤਰ੍ਹਾਂ ਪੱਥਰ ਚੱਟ ਲੈਂਦੀ ਏ ਤੇ ਉੱਥੋਂ ਜਦੋਂ ਮਿਲਦਾ ਕੁਝ ਨਹੀਂ, ਫਿਰ ਬੰਦਾ ਵਾਪਸ ਮੁੜਦਾ ਹੈ। ਇਹ ਕੁਦਰਤੀ ਵੀ ਹੈ ਤੇ ਜਾਣਬੁੱਝ ਕੇ ਵੀ ਹੈ। ਜਾਣਬੁੱਝ ਕੇ ਇਸ ਕਰਕੇ ਹੈ ਕਿ ਸਾਡੇ ਸਮਾਜ ਦੇ ਵਿੱਚ ਸਮਝਾਇਆ ਜਾਂਦਾ ਹੈ, ਜਵਾਨੀ ਮਿਲੀ ਏ ਸੰਸਾਰ ਵਿੱਚ ਵੇਖ ਜੋ ਮਰਜ਼ੀ ਕਰੋ, ਸਮਝਾਇਆ ਜਾਂਦਾ ਹੈ। ਹੁਣ ਤੇ ਬੜੇ ਬੜੇ ਸਿਆਣੇ ਅਖਾਣ ਵੀ ਬਣ ਗਏ ਨੇ, ਹੁਣ ਤੇ ਅਖਾਣ ਬੜੇ ਸੋਹਣੇ ਤੁਹਾਨੂੰ ਸੁਣਨ ਨੂੰ ਮਿਲਣਗੇ ਵੀ ਦੁੱਧ ਦਾ ਤੇ ਪੁੱਤਰ ਦਾ ਪਤਾ ਨਹੀਂ ਕਹਿੰਦੇ ਕਦੋਂ ਫੁੱਟ ਜਾਏ, ਇਹ ਸਿਖਾਇਆ ਗਿਆ। ਔਰ ਇਸ ਦਸ਼ਾ ਦੇ ਵਿੱਚ ਫਿਰ ਉਸੇ ਤਰ੍ਹਾਂ ਹੋਣ ਲੱਗ ਪੈਂਦਾ, ਕਿਉਂਕਿ ਉਹ ਰਵਾਇਤ ਬਣ ਜਾਂਦੀ ਵੀ ਇਸ ਤਰ੍ਹਾਂ ਹੋਣਾ ਹੀ ਹੋਣਾ ਹੈ। ਸਿਖਾਇਆ ਜਾਂਦਾ ਕਿ ਇਹ ਉਮਰ ਤਾਂ ਸਿਰਫ ਫੁੱਟਣ ਵਾਸਤੇ ਹੀ ਹੈ, ਸੁਧਰਨ ਵਾਸਤੇ ਤੇ ਹੈ ਹੀ ਨਹੀਂ। ਤਾਂ ਇਸ ਦਸ਼ਾ ਵਿੱਚ ਇਹ ਚੀਜ਼ਾਂ ਗਵਾਚਦੀਆਂ ਨੇ। ਉਹਦੇ ਤੋਂ ਅੱਗੇ ਫਿਰ ਜਦੋਂ ਇਸ ਦਸ਼ਾ ਦੇ ਵਿੱਚ ਮਨੁੱਖ ਤੁਰਦਾ ਹੈ ਤੇ ਉਹਦੀ ਜਵਾਨੀ ਦੇ ਜਿਹੜੀਆਂ ਆਦਤਾਂ ਨੇ ਉਹਦੇ ਜੀਵਨ ਵਿੱਚ ਭਾਰੂ ਹੋ ਜਾਂਦੀਆਂ ਨੇ, ਉਹਨਾਂ ਵਿੱਚੋਂ ਨਿਕਲ ਨਹੀਂ ਸਕਦਾ। ਫਿਰ ਬਾਅਦ ਵਿੱਚ ਕਮਜ਼ੋਰੀ ਵਿੱਚ ਫਸ ਜਾਂਦਾ ਹੈ। ਉਸ ਦਸ਼ਾ ਵਿੱਚ ਜਦੋਂ ਮਨੁੱਖ ਜਵਾਨੀ ਸਾਰੀ ਸੰਸਾਰ ਵਿੱਚ ਲੰਘਾ ਗਿਆ, ਪਰਤ ਕੇ ਵੇਖੀ ਨਹੀਂ ਗੁਰੂ ਦਾ ਉਪਦੇਸ਼ ਕੀ ਹੈ, ਤੇ ਉਹਦੇ ਤੋਂ ਬਾਅਦ ਜੇ ਉਹਦਾ ਮਨ ਕਰੇ ਵਾਪਸ ਮੁੜਨ ਦਾ, ਜਦੋਂ ਧਰਮ ਨੂੰ ਧਾਰਨ ਕਰਦਾ ਹੈ ਤੇ ਉਹ ਸਾਰਾ ਪਿਛਲਾ ਸੰਸਾਰ ਵੀਹ ਪੱਚੀ ਸਾਲਾਂ ਦਾ ਉਹਦੇ ਸਾਹਮਣੇ ਆ ਕੇ ਖੜਾ ਹੋ ਜਾਂਦਾ ਹੈ। ਜਦੋਂ ਮੁੜਦਾ ਨਾ ਵਾਪਸ, ਉਹਦਾ ਕਮਾਇਆ ਹੋਇਆ ਸੰਸਾਰ ਉਹਦੇ ਸਾਹਮਣੇ ਆ ਕੇ ਖੜਾ ਹੋ ਜਾਂਦਾ ਹੈ। ਇਸ ਲਈ ਬਹੁਤੇ ਆਪਾਂ ਕਹਿੰਦੇ ਹਾਂ ਕਿ ਜਦੋਂ ਨਹੀਂ ਬਾਣੀ ਪੜ੍ਹਦੇ, ਸਿਮਰਨ ਨਹੀਂ ਕਰਦੇ, ਉਦੋਂ ਮਨ ਇਕਾਗਰ ਹੁੰਦਾ ਹੈ, ਤੇ ਜਦੋਂ ਅਸੀਂ ਸਿਮਰਨ ਕਰਨੇ ਆ ਜਾਂ ਬਾਣੀ ਪੜ੍ਹਨ ਲੱਗਨੇ ਆ ਤੇ ਅੰਦਰ ਖਿਆਲਾਂ ਦੀ ਨਦੀ ਤੁਰ ਪੈਂਦੀ ਹੈ, ਪਤਾ ਨਹੀਂ ਕਿਹੜੇ ਕਿਹੜੇ ਚਿਹਰੇ ਸਾਡੇ ਸਾਹਮਣੇ ਆ ਜਾਂਦੇ ਨੇ, ਬਾਹਰੋਂ ਨਹੀਂ ਆਉਂਦੇ। ਗੁਰੂ ਸਾਹਿਬ ਦਾ ਫੈਸਲਾ, ਭਾਂਡੇ ਵਿੱਚੋਂ ਉਹ ਹੀ ਨਿਕਲਦਾ ਜੋ ਭਾਂਡੇ ਵਿੱਚ ਪਾਇਆ ਗਿਆ ਹੈ, ਭਾਵੇਂ ਇਹ ਜਾਣੇ ਪਿਆ ਪਿਆ ਹੈ ਜਾਂ ਅਣਜਾਣੇ ਪੈ ਗਿਆ ਹੈ। ਭਾਂਡੇ ਵਿੱਚੋਂ ਉਹ ਹੀ ਨਿਕਲੇਗਾ ਜੋ ਉਹਦੇ ਵਿੱਚ ਪਹਿਲਾਂ ਪਾਇਆ ਗਿਆ। ਉਹ ਜਦੋਂ ਵਾਪਸ ਆਉਂਦਾ ਤੇ ਮਨੁੱਖ ਘਬਰਾ ਜਾਂਦਾ ਹੈ। ਇਹ ਤੇ ਉਹ ਦਸ਼ਾ ਵੀ ਇੱਕ ਕਮਰੇ ਦੇ ਵਿੱਚ ਕੋਈ ਜਾਨਵਰ ਹੈ, ਸੱਪ ਹੈ ਜਾਂ ਚੂਹਾ ਹੈ, ਉਹ ਲੁਕਿਆ ਹੋਇਆ ਹੈ। ਜੇ ਤੇ ਉਹਨੂੰ ਨਾ ਛੇੜੋਗੇ ਤੇ ਕੋਈ ਹਰਕਤ ਨਹੀਂ ਉਸ ਕਮਰੇ ਵਿੱਚ, ਸ਼ਾਂਤੀ ਹੈ। ਅਸੀਂ ਕਹਿੰਦੇ ਹਾਂ ਜਦੋਂ ਬਾਣੀ ਨਹੀਂ ਪੜ੍ਹਦੇ ਉਦੋਂ ਮਨ ਇਕਾਗਰ ਹੁੰਦਾ, ਇਕਾਗਰ ਨਹੀਂ ਹੁੰਦਾ, ਬਿਮਾਰੀ ਤੇ ਅੰਦਰ ਹੀ ਲੁੱਕ ਕੇ ਬੈਠੀ ਸਾਈਡ ਤੇ, ਨਿਕਲਿਆ ਨਹੀਂ ਵਿੱਚੋਂ ਕੁਝ। ਤੇ ਜੇ ਉਹਨੂੰ ਨਾ ਛੇੜੋ ਤੁਸੀਂ ਤੇ ਉਹ ਵਿੱਚ ਬੈਠਾ ਰਹੇਗਾ ਚੂਹਾ, ਹਰ ਰੋਜ਼ ਉਹਦੇ ਵਿੱਚ ਗੰਦਗੀ ਪਾਏਗਾ, ਕਮਰੇ ਵਿੱਚ ਚੀਜ਼ਾਂ ਨੂੰ ਖਾਏਗਾ, ਖਰਾਬ ਕਰੇਗਾ। ਤੇ ਜੇ ਕੋਈ ਬੰਦਾ ਹੱਥ ਵਿੱਚ ਡਾਂਗ ਲੈ ਕੇ ਉਸ ਚੂਹੇ ਨੂੰ, ਸੱਪ ਨੂੰ ਮਾਰਨ ਦਾ ਜਾਂ ਕੱਢਣ ਦਾ ਯਤਨ ਕਰੇਗਾ ਤੇ ਵੇਖੋ ਫਿਰ ਕਿੰਨੀ ਹਲਚਲ ਮੱਚਦੀ ਉਸ ਮਕਾਨ ਦੇ ਵਿੱਚ, ਦੌੜ ਭੱਜ ਹੋਵੇਗੀ, ਉਹ ਮੁਕਾਬਲਾ ਵੀ ਕਰੇਗਾ ਅੱਗੋਂ, ਜਾਂ ਉਹ ਬਾਹਰ ਨਿਕਲੇਗਾ ਜਾਂ ਉਹਨੂੰ ਮਾਰਨਾ ਪਏਗਾ, ਜਾਂ ਅੱਗੋਂ ਵਾਰ ਕਰੇਗਾ, ਤਿੰਨ ਹੀ ਕੰਮ ਨੇ। ਉਸ ਭੱਜ ਦੌੜ ਨੂੰ ਕਹਿੰਦੇ ਆ ਕਿ ਗੁਰਮੁਖ ਜਦੋਂ ਬਾਣੀ ਪੜ੍ਹਦਾ ਉਹਨੂੰ ਗੁਰੂ ਸਾਹਿਬ ਨੇ ਕਿਹਾ ਕਿ ਇਹ ਹੁਣ ਸੂਰਮਾ ਹੈ ਤੇ ਹੁਣ ਯੁੱਧ ਪਿਆ ਕਰਦਾ, ਆਪਣੇ ਅੰਦਰੋਂ ਜਿਹੜੀਆਂ ਬਿਮਾਰੀਆਂ ਨੇ ਉਹਨੂੰ ਕੱਢਣ ਦਾ ਯਤਨ ਪਿਆ ਕਰਦਾ। ਉਸ ਦਸ਼ਾ ਵਿੱਚ ਹਲਚਲ ਹੋਵੇਗੀ। ਇਸ ਕਰਕੇ ਜਿਹੜੀ ਸਿੱਧੀ ਸ਼ਾਂਤੀ ਆਉਂਦੀ ਹੈ ਨਾ, ਬੜੇ ਹੁਣ ਖੁੱਲ੍ਹੇ ਨੇ ਕੇਂਦਰ, ਆਓ ਤੁਹਾਨੂੰ ਪੰਜ ਮਿੰਟਾਂ ਵਿੱਚ ਸ਼ਾਂਤੀ ਦੇਣੇ, ਉਹ ਸ਼ਾਂਤੀ ਨਹੀਂ, ਉਹ ਨੀਂਦ ਹੈ, ਬੇਹੋਸ਼ੀ ਹੈ, ਸ਼ਾਂਤੀ ਨਹੀਂ ਹੈ ਉਹ। ਸ਼ਾਂਤੀ ਉਹ ਹੈ ਕਿ ਸ਼ਬਦ ਦੁਆਰਾ, ਨਾਮ ਦੁਆਰਾ ਅੰਦਰ ਸਾਫ਼ ਹੋਵੇ, ਪਹਿਲਾਂ ਪਹਿਲਾਂ ਅੰਦਰ ਸਾਫ਼ ਹੋ ਜਾਏ ਤੇ ਜਦੋਂ ਅੰਦਰ ਧੁੱਪ ਜਾਏਗਾ ਫਿਰ ਨਾ ਧਿਆਨ ਲਾਉਣ ਦੀ ਲੋੜ ਹੈ ਤੇ ਨਾ ਪ੍ਰੇਮ ਕਰਨ ਦੀ ਲੋੜ ਹੈ। ਦੋਵੇਂ ਚੀਜ਼ਾਂ ਬੰਦੇ ਦੇ ਅੰਦਰੋਂ ਆਪਣੇ ਆਪ ਪੈਦਾ ਹੋ ਜਾਣਗੀਆਂ। ਬਸ ਇਹੀ ਫਰਕ ਹੈ ਗੁਰਮਤਿ ਵਿੱਚ, ਗੁਰੂ ਸਾਹਿਬ ਵਿੱਚ, ਬਾਣੀ ਵਿੱਚ ਤੇ ਅੱਜ ਦੇ ਜਿਹੜੇ ਢਕੌਂਸਲਿਆਂ ਵਾਲੇ ਕੇਂਦਰ ਖੁੱਲ੍ਹੇ ਨੇ ਉਹਨਾਂ ਵਿੱਚ ਇਹੀ ਫਰਕ ਹੈ। ਉਹਨਾਂ ਕੋਲ ਥੋੜ੍ਹੀਆਂ ਜਿਹੀਆਂ ਸਰੀਰ ਦੀਆਂ ਵਿਧੀਆਂ ਨੇ, ਧਿਆਨ ਦੇਣਾ, ਸਰੀਰ ਦੀਆਂ ਵਿਧੀਆਂ ਨੇ, ਸਰੀਰ ਦੇ ਆਸਨ ਨੇ ਕੁਝ, ਉਸ ਤਰ੍ਹਾਂ ਬੈਠ ਜਾਓ, ਉਸ ਤਰ੍ਹਾਂ ਅੱਖਾਂ ਖਿੱਚ ਲਈਏ ਤਾਂ ਕੁਦਰਤੀ ਤੌਰ ਤੇ ਸਰੀਰ ਨੇ ਡੈੱਡ ਹੋਣਾ ਹੈ, ਉਹਨੂੰ ਰੋਕ ਦਿੱਤਾ ਜਾਏਗਾ, ਰੁਕੇਗਾ ਉਹ। ਪਰ ਉਹ ਸਹਿਜ ਭਾਵ ਵਿੱਚ ਨਹੀਂ ਰੁਕਿਆ, ਉਹਦੀ ਮਜਬੂਰੀ ਹੋ ਗਈ ਰੁਕਣਾ। ਉਹਦੇ ਨਾਲ ਅੱਜ ਦੇ ਬੇਚੈਨ ਮਨ ਨੂੰ ਥੋੜ੍ਹੀ ਜਿਹੀ ਸ਼ਾਂਤੀ ਮਿਲਦੀ ਹੈ, ਥੋੜ੍ਹਾ ਜਿਹਾ ਟਿਕਾਅ ਮਿਲਦਾ ਹੈ ਤੇ ਉਹ ਬਾਹਰ ਆ ਕੇ ਕਹਿੰਦਾ ਜੀ ਇੰਨੇ ਲੰਮੇ ਪਾਠ ਕਰਨ ਦੀ ਕੀ ਲੋੜ ਹੈ, ਆਹ ਵੇਖੋ ਦਸਾਂ ਮਿੰਟਾਂ ਵਿੱਚ ਕਿੰਨੀ ਸ਼ਾਂਤੀ ਆ ਗਈ। ਉਹ ਸ਼ਾਂਤੀ ਸਦਾ ਨਹੀਂ ਹੈ, ਸਥਾਇਕ ਨਹੀਂ ਹੈ। ਉਹ ਇਸ ਤਰ੍ਹਾਂ ਹੈ ਜਿਵੇਂ ਸੱਪ ਬੜਾ ਜ਼ਬਰਦਸਤ ਤੇਜ਼ ਤੁਰਦਾ ਹੈ, ਪਰ ਜਦੋਂ ਬਰਫ਼ ਦੇ ਵਿੱਚੋਂ ਦੀ ਗੁਜ਼ਰਦਾ ਤੇ ਕਈ ਵਾਰੀ ਬਰਫ਼ ਵਿੱਚ ਫਸ ਕੇ ਥੋੜ੍ਹੇ ਚਿਰ ਵਾਸਤੇ ਉੱਥੇ ਸੁੰਨ ਹੋ ਜਾਂਦਾ ਹੈ। ਇੰਜ ਲੱਗਦਾ ਮਰ ਗਿਆ, ਮਰਿਆ ਨਹੀਂ ਹੈ, ਸੁੰਨ ਹੋਇਆ। ਸਰੀਰ ਦੀਆਂ ਕੁਝ ਐਸੀਆਂ ਵਿਧੀਆਂ ਨੇ ਜਿਨ੍ਹਾਂ ਨੇ ਅੱਜ ਧਰਮ ਧਰਮੀ ਲੋਕਾਂ ਨੂੰ ਭਰਮਾਇਆ ਹੈ, ਔਰ ਇਹ ਨਹੀਂ ਕਿ ਕਿਸੇ ਦੂਸਰਿਆਂ ਨੂੰ ਭਰਮਾਇਆ ਹੈ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਿਆਂ ਨੂੰ ਭਰਮਾ ਲਿਆ ਹੈ। ਉਹਨਾਂ ਨੂੰ ਭਰਮਾਇਆ ਹੈ ਕਿ ਇਸ ਤਰ੍ਹਾਂ ਧਿਆਨ ਟਿਕ ਜਾਂਦਾ, ਇਸ ਤਰ੍ਹਾਂ ਹੋ ਜਾਂਦਾ ਹੈ। ਉਹ ਕਹਿੰਦੇ ਨੇ ਧਰਮ ਤੇ ਅੱਜ ਹੀ ਲੱਭਾ, ਪਹਿਲਾਂ ਅੱਜ ਤੋਂ ਪਹਿਲਾਂ ਤੇ ਪੈਦਾ ਹੀ ਕੋਈ ਨਹੀਂ ਹੋਇਆ ਇਸ ਤਰ੍ਹਾਂ ਦੇ, ਪਹਿਲੀ ਵਾਰੀ ਹੋਇਆ ਜੀ ਸੰਸਾਰ ਵਿੱਚ। ਆ ਪੰਜ ਸੌ ਸਾਲ ਹੋ ਗਏ ਨੇ, ਗੁਰੂ ਦਸ ਗੁਰੂ ਸਾਹਿਬ ਹੋਏ ਨੇ, ਉਹਨਾਂ ਦੇ ਅੱਗੋਂ ਬ੍ਰਹਮ ਗਿਆਨੀ ਗੁਰਸਿੱਖ ਹੋਏ ਨੇ, ਕਿੰਨੇ ਸਾਲਾਂ ਤੋਂ sikhi ਚੱਲਦੀ ਪਈ। ਇਹਦਾ ਮਤਲਬ ਜੇ ਅੱਜ ਉਹ ਕੋਈ ਬੰਦਾ ਪੈਦਾ ਹੋਇਆ ਤੇ ਉਹਨੇ ਅੱਜ ਇਹ ਸਾਰਾ ਕੋਈ ਕਰ ਦਿੱਤਾ ਹੈ, ਪਹਿਲੇ ਸਾਰੇ ਕੰਡਮ ਕਰਦੇ ਜੋ ਉਹਨਾਂ ਨੂੰ ਤੇ ਗਿਆਨ ਹੀ ਕੋਈ ਨਹੀਂ ਸੀ ਆਉਂਦਾ, ਉਹ ਤੇ ਅਨਪੜ੍ਹ ਸਨ। ਉਹ ਗਿਆਨ ਸ਼ੁੱਧ ਸੀ, ਉਹ ਗਿਆਨ ਇਮਾਨਦਾਰ ਸੀ। ਸਤਿਗੁਰੂ ਨੇ ਕਿਹਾ ਸੱਪ ਬਰਫ਼ ਵਿੱਚ ਆਇਆ, ਸੁੰਨ ਹੋ ਗਿਆ, ਮਰਿਆ ਨਹੀਂ। ਜਿੱਦਣ ਧੁੱਪ ਲੱਗੇਗੀ ਫਿਰ ਜਾਗ ਪਏਗਾ। ਸਰੀਰ ਨੂੰ ਤੂੰ ਸਥਿਲ ਕਰ ਲਿਆ, ਸਰੀਰ ਦੀ ਸਮਾਧੀ ਲੱਗੀ ਏ, ਅੰਦਰ ਸੱਪ ਉਸੇ ਤਰ੍ਹਾਂ ਬੈਠਾ ਹੈ। ਜਿੱਦਣ ਤੂੰ ਬਾਹਰ ਨਿਕਲਿਆ, ਠੀਕ ਹੈ ਤੂੰ ਅੱਠ ਘੰਟੇ ਬੈਠਾ ਰਹੇਗਾ, ਪਰ ਅੱਠਾਂ ਘੰਟਿਆਂ ਤੋਂ ਬਾਅਦ ਬੰਦੇ ਦਾ ਦਿਸੇ ਕਿ ਇਹਦੇ ਵਿੱਚ ਕੁਝ ਹੋਇਆ ਹੈ, ਉਹਦੇ ਬੰਦੇ ਦੇ ਸਰੀਰ ਦੇ ਸਿਗਨਲ ਤੇ ਦੱਸਣ ਵੀ ਇਹਦੇ ਅੰਦਰ ਕੁਝ ਵੜਿਆ, ਕੁਝ ਆਇਆ ਇਹਦੇ ਵਿੱਚ। ਉਹਦੇ ਤੋਂ ਤੇ ਅੱਧਾ ਘੰਟਾ ਬੈਠਿਆ ਵੀ ਨਹੀਂ ਜਾਂਦਾ ਟਿਕ ਕੇ। ਦਸ।